ਇਹ ਫਸਲਾਂ ਦਾ ਵੀ ਨੁਕਸਾਨ ਹੈਗਾ, ਸਾਰੀਆਂ ਚੀਜ਼ਾਂ ਨੁਕਸਾਨ ਆ। ਇੱਥੇ ਲਾਗੇ ਸਾਗੇ ਜਿਹੜਾ ਆਉਣਾ ਜਾਣਾ ਪਾਰ ਬਹੁਤ ਔਖਾ। ਕੋਈ ਉਹਨਾਂ ਨੂੰ ਪੁੱਛ ਨਹੀਂ ਰਿਹਾ, ਕੋਈ ਤਿਸ ਨਹੀਂ ਰਿਹਾ। ਬੜੇ ਬੜੇ ਲੀਡਰ ਆਉਂਦੇ ਨੇ ਇੱਥੇ, ਬੜਾ ਕੁਝ ਕਰਕੇ ਜਾਂਦੇ ਨੇ, ਰੇਵਣ ਕੱਟਦੇ ਨੇ, ਲੱਡੂ ਵੰਡਦੇ ਨੇ, ਪਰ ਹੁੰਦਾ ਕੱਖ ਵੀ ਨਹੀਂ ਹੈ।
ਬਥੇਰੀਆਂ ਦੀ ਬੇੜੀ ਬੰਦ ਹੋ ਗਈ ਹੈ, ਆਣਾ ਜਾਣਾ ਬੰਦ ਹੋ ਗਿਆ, ਜਿਹੜਾ ਪਾਰ ਦਾ ਸਿਸਟਮ ਵੀ ਸਾਰਾ ਖਤਮ ਹੋ ਗਿਆ। ਉਹਦੇ police ਨੇ ਹੁਣ ਕਹਿ ਤਾ ਵੀ ਆਪਣਾ ਬੰਦੋਬਸਤ ਕਰੋ, ਅੱਗੇ ਪਿੱਛੇ ਹੋ ਜਾਓ ਜਾਂ ਕਿਤੇ ਸਕੂਲਾਂ ਸਕਾਲਾਂ ਵਿੱਚ ਭੇਜਣਗੇ।
ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ, ਕਿਸੇ ਵੀ ਤਰ੍ਹਾਂ ਦਾ ਕੁਝ ਹੁੰਦਾ ਤੇ ਸਾਡੀ ਟੀਮ ਬਿਲਕੁਲ ਤਿਆਰ ਹੈ।
ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਹੈ ਅਸੀਂ ਇੱਥੇ ਡਿਪਿਊਟ ਕਰ ਦਿੱਤੀਆਂ।
ਪਾਣੀ ਕਿੱਥੇ ਆਏ ਨਾ, ਕਿੱਲੇ ਆਏ ਨਾ। ਇਹ ਫਸਲਾਂ ਦਾ ਵੀ ਨੁਕਸਾਨ ਹੈਗਾ, ਸਾਰੀਆਂ ਚੀਜ਼ਾਂ ਨੁਕਸਾਨ ਆ। ਇੱਥੇ ਲਾਗੇ ਸਾਗੇ ਜਿਹੜਾ ਆਉਣਾ ਜਾਣਾ ਪਾਰ ਬਹੁਤ ਔਖਾ ਹੋ ਜਾਂਦਾ।
ਕਿੰਨੇ ਪਿੰਡ ਜਿਹੜੇ ਦਰਿਆ ਤੋਂ ਪਾਰ?
ਸੱਤ ਪਿੰਡ ਨੇ ਪਾਰ।
ਸੱਤ ਪਿੰਡ।
ਹਾਂ।
ਸੋਨਾ ਦਾ ਸੰਪਰਕ ਇਸ ਵਕਤ ਕੱਟ ਚੁੱਕਿਆ?
ਕੱਟ ਚੁੱਕਿਆ, ਕੋਈ ਉਹਨਾਂ ਨੂੰ ਪੁੱਛ ਨਹੀਂ ਰਿਹਾ, ਕੋਈ ਤਿਸ ਨਹੀਂ ਰਿਹਾ। ਬੜੇ ਬੜੇ ਲੀਡਰ ਆਉਂਦੇ ਨੇ ਇੱਥੇ, ਬੜਾ ਕੁਝ ਕਰਕੇ ਜਾਂਦੇ ਨੇ, ਰੇਵਣ ਕੱਟਦੇ ਨੇ, ਲੱਡੂ ਵੰਡਦੇ ਨੇ, ਪਰ ਹੁੰਦਾ ਕੱਖ ਵੀ ਨਹੀਂ ਹੈ।
ਇਹ ਸਵੇਰ ਦਾ ਹੀ ਹੈ, ਦਸ ਗਿਆਰਾਂ ਵਜੇ ਦਾ ਤੇ ਦਰਿਆ ਦੇ ਵਿੱਚ ਹੀ ਪਹਿਲਾਂ ਪੂਰਾ, ਉਸ ਤੋਂ ਬਾਅਦ ਫਿਰ ਬਾਹਰ ਨਿਕਲਣਾ ਸ਼ੁਰੂ ਹੋ ਗਿਆ। ਬਥੇਰੀਆਂ ਦੀ ਬੇੜੀ ਬੰਦ ਹੋ ਗਈ ਹੈ, ਆਣਾ ਜਾਣਾ ਬੰਦ ਹੋ ਗਿਆ, ਜਿਹੜਾ ਪਾਰ ਦਾ ਸਿਸਟਮ ਵੀ ਸਾਰਾ ਖਤਮ ਹੋ ਗਿਆ। ਤੇ ਜਿਹੜਾ ਇੱਧਰ ਲਾਇਆ, ਇੱਧਰ ਵੀ ਜਿਹੜੇ ਪੱਠੇ ਪੁੱਠੇ ਮਾੜੇ ਮੋਟੇ ਲੋਕਾਂ ਦੇ ਉਹ ਵੀ ਖਤਮ ਹੋ ਗਏ ਨੇ। ਤੇ ਪਿੰਡ ਹੈਗੇ ਨੇ ਜੀ ਕੋਈ ਸੱਤ ਅੱਠ, ਦੋ ਪਿੰਡ ਪਠਾਨਕੋਟ ਦੇ ਆ, ਕੋਈ ਚਾਰ ਕੁ ਦੀਨਾਨਗਰ ਬਲਾਕ ਦੇ ਆ। ਉਹ ਲੋਕ ਬਸ ਉਹ ਪਾਰ ਹੀ ਨੇ, ਇੱਧਰ ਵਾਲੇ ਇੱਧਰ ਤੇ ਉੱਧਰ ਵਾਲੇ ਉੱਧਰ। ਕੋਈ ਸਿਸਟਮ ਨਹੀਂ ਬਿਲਕੁਲ, ਮਤਲਬ ਕਨੈਕਸ਼ਨ ਟੁੱਟੇ ਦਾ ਹਲੇ।
ਕੋਈ ਬਿਮਾਰ ਬੰਦਾ
ਉਹ ਤੇ ਫਿਰ ਪ੍ਰਸ਼ਾਸਨ ਹੀ ਦੇਖ ਸਕਦਾ, ਆਮ ਲੋਕੀ ਅਸੀਂ ਕੀ ਕਹਿ ਸਕਦੇ ਹਾਂ ਵੀ ਕਿਸ ਤਰ੍ਹਾਂ ਮਤਲਬ ਕਰ ਸਕਦੇ ਹਾਂ। ਉਹ ਪ੍ਰਸ਼ਾਸਨ ਦੇਖ ਸਕਦਾ ਵੀ ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਇੱਧਰ ਲਿਆਉਣਾ ਜਾਂ ਐਮਰਜੈਂਸੀ ਵਿੱਚ ਉਹਨਾਂ ਨੂੰ ਜਾਂ ਕੋਈ ਹੈਲਥ ਦੀ ਕੋਈ ਲੋੜ ਪੈਂਦੀ ਹੈ। ਚਲੋ ਉੱਧਰ ਪਾਰ ਵੈਸੇ ਡਿਸਪੈਂਸਰੀ ਵੀ ਹੈਗੀਆਂ, ਠੀਕ ਹੈ ਨੀ, ਉਹ ਤੇ ਪ੍ਰਸ਼ਾਸਨ ਦਾ ਉੱਧਰ ਵੀ ਸਿਸਟਮ ਪੂਰਾ ਰੱਖਿਆ ਹੋਇਆ। ਨਹੀਂ ਹੁਣ ਦੇਖੋ ਇਹ ਤਾਂ ਲੱਗ ਸਕੇ ਕੋਈ ਹੈ ਹੀ ਹੈ, ਕੋਈ ਦਸ ਵੀਹ ਕਿੱਲੇ ਦਾ ਨੁਕਸਾਨ ਤੇ ਹੈ ਹੀ ਹੈ ਇੱਧਰਲੇ ਪਾਸੇ, ਪਾਰਲੇ ਪਾਸੇ ਵੀ।
ਨੇ ਉਠਾਤੇ ਨੇ।
ਉਹ ਉਹਦੀ ਤਿਆਰੀ ਪੂਰੀ, ਉਹਨਾਂ ਨੇ ਰੇੜੇ ਲੱਦੇ ਦੇ ਆ। ਉਹਦੇ police ਨੇ ਹੁਣ ਕਹਿ ਤਾ ਵੀ ਆਪਣਾ ਬੰਦੋਬਸਤ ਕਰੋ, ਅੱਗੇ ਪਿੱਛੇ ਹੋ ਜਾਓ ਜਾਂ ਕਿਤੇ ਸਕੂਲਾਂ ਸਕਾਲਾਂ ਵਿੱਚ ਭੇਜਣਗੇ। ਉਹਦੇ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ। ਨਹੀਂ ਮੈਂ ਦੇਖੋ ਪ੍ਰਸ਼ਾਸਨ ਇਹੋ ਵੀ ਆ ਕੇ ਉਹ ਕਹਿ ਰਿਹਾ ਵੀ ਅੱਗੇ ਪਿੱਛੇ ਹੋ ਜਾਓ, ਉਹ ਤੇ ਆਪਣਾ ਨਾਲ ਜੋ ਵੀ ਕੰਮ ਹੁੰਦਾ ਪੂਰਾ ਕਰ ਰਿਹਾ। ਹੁਣ ਗੁੱਜਰਾਂ ਨੂੰ ਇਸੇ ਕਰਕੇ ਉਹਨੇ ਕਹਿ ਤਾ ਵੀ ਸਕੂਲੇ ਚੱਲ ਜਾਓ ਜਾਂ ਕਿਤੇ ਪਿੱਛੇ ਜਿਹੜੀ ਸਰਕਾਰੀ ਜਗ੍ਹਾ ਕੋਈ ਵੀ ਉਹਨਾਂ ਨੇ ਸਿਸਟਮ ਬਣਾਇਆ ਦਾ ਹੋਏਗਾ ਉਹਨਾਂ ਨੇ ਉੱਥੇ ਭੇਜ ਦੇਣਾ, ਜਾਂ ਕਿਸੇ ਦਾ ਡੰਗਰ ਹੈ ਕੋਈ ਜਾਂ ਕਿਸੇ ਦਾ ਨੁਕਸਾਨ ਨਾ ਹੋਵੇ, ਠੀਕ ਹੈ ਨੀ। ਤੇ ਉਹਨਾਂ ਨੂੰ ਤਾਂ ਇਹੋ ਹੀ ਹੁੰਦਾ ਵੀ ਜੇ ਪਾਣੀ ਇੱਕਦਮ ਜ਼ਿਆਦਾ ਆ ਜੇ ਤੇ ਫਿਰ ਉਸ ਟਾਈਮ ਡੰਗਰ ਡੁੰਗਰ ਕੱਢਣੇ ਜਿਹੜੇ ਆ ਉਹ ਮੁਸ਼ਕਲ ਹੋ ਜਾਂਦੇ ਆ, ਠੀਕ ਹੈ ਨੀ।
ਬਾਈ ਚਾਂਸ ਪਾਣੀ ਵੱਧਦਾ ਆ ਜਾਂ ਬਰਸਾਤ ਆਉਂਦੀ ਆ ਤੇ ਫਿਰ ਕਿੰਨਾ ਜਿਹੜਾ ਚੱਲ ਜਾਂਦਾ ਜੀ?
ਤੇ ਨੁਕਸਾਨ ਜੀ ਇਹ ਆਪਣਾ ਮਕੋੜਾ ਪਿੰਡ ਹੈ, ਚੱਕ ਹੈ, ਇਹ ਪੂਰਾ ਜਿਹੜਾ ਮਤਲਬ ਜੇ ਬਹੁਤਾ ਪਾਣੀ ਆ ਜਾਏ ਤੇ ਪੂਰਾ ਆਪਣੇ ਡੁੱਬ ਸਕਦਾ। ਪੰਜ ਪੰਜ ਛੇ ਛੇ ਫੁੱਟ ਪਾਣੀ ਜਿਹੜਾ ਗਲੀਆਂ ਦੇ ਵਿੱਚ ਵੀ ਹੁੰਦਾ।
ਪਹਿਲਾਂ ਵੀ ਜਿਹੜਾ ਇੱਥੇ ਤੱਕ ਪਾਣੀ ਪਹੁੰਚਿਆ।
ਅਠਾਸੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਸੀ ਔਰ ਇਹ ਪਿੰਡ ਜਿਹੜੇ ਮਕੋੜਾ ਚੱਕ ਪੂਰਾ ਇਸ ਮਤਲਬ ਡੁੱਬਿਆ ਹੋਇਆ ਸੀ। ਝੂਠ ਤਾਂ ਨਹੀਂ ਕਹਿਣਾ ਮੈਂ? ਹਾਂ ਬਿਲਾ ਜੀ ਹੰਗੂਰਾ।
ਹਾਂਜੀ, ਕਦੋਂ ਦੇ ਇੱਥੇ ਰਹਿ ਰਹੇ ਹੋ ਤੁਸੀਂ
ਇਹ ਜੰਪਲ ਤੋਂ ਇੱਥੇ ਹੈ ਜੀ।
ਤੇ ਹੁਣ ਕਿਉਂ ਇੱਥੇ ਜਾ ਰਹੇ ਹੋ ਛੱਡ ਕੇ?
ਆ ਬ੍ਰਹਮਪੁਰ ਐਸ ਐਚ ਓ ਜੀ ਆਏ, ਉਹਨਾਂ ਕਿਹਾ ਥੋੜ੍ਹੇ ਪਿੱਛੇ ਜੋ ਪਾਣੀ ਦਾ ਪਤਾ ਨਹੀਂ ਹੁੰਦਾ।
ਉਸ ਕਰਕੇ ਜਾ ਰਹੇ ਹਾਂ।
ਤੇ ਪਾਣੀ ਦਾ ਪੱਧਰ ਵਧਿਆ ਹੁਣ ਇੱਥੇ?
ਆਹੋ, ਥੋੜਾ ਹੀ ਪਤਾ ਉਹਨਾਂ ਖਾਸ ਵੀ ਨਹੀਂ, ਪਾਣੀ ਠੀਕ ਚੱਲਣ ਦਾ ਆਪਣੇ ਆਪ ਦੌਰ ਦੇ ਵਿੱਚ ਵੈਸੇ।
ਵਧੀਆ ਰਾਬਤਾ ਕਿ ਹੁਣ
ਆਹੋ, ਇਹ ਕੋਈ ਪੰਜ ਵਜੇ ਆਇਆ ਸਵੇਰੇ ਪਾਣੀ। ਹੁਣ ਇੰਨਾ ਨਹੀਂ ਪਤਾ, ਇੰਨਾ ਤੁਹਾਨੂੰ ਮੁਲਾਜ਼ਮਾਂ ਨੂੰ ਪਤਾ ਹੈਗਾ ਉੱਪਰ, ਅਸੀਂ ਕੀ ਕਹਿ ਸਕਦੇ ਵੀ ਛੱਡਿਆ ਜਾਂ ਨਹੀਂ ਛੱਡਿਆ ਨਜਾਇਜ਼।
ਹੂੰ।
ਆ ਤੁਸੀਂ ਦੇ ਖੱਜਲ ਖੁੱਜਲ ਹੋ ਜਾਣਾ ਭਰਾ, ਕਰਨਾ ਕੀ ਆ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਜੀ ਫਿਰ ਇਦਾਂ?
ਬਹੁਤ ਜ਼ਿਆਦਾ ਪਰੇਸ਼ਾਨੀਆਂ, ਬਹੁਤ ਜ਼ਿਆਦਾ।
ਕਿੰਨ
ਕਿੰਨਾ ਕੁ ਡੰਗਰ ਮਾਲ ਬੱਚਾ ਆਪਣੇ ਕੋਲ?
ਆ ਮਾਲ ਬੱਚਾ ਹੈ ਸਾਡੇ ਪੰਜ ਸੱਤ ਘਰ ਹੈ, ਕੋਈ ਸੌ ਡੂਢ ਸੌ ਮੱਝ ਸਾਡੇ ਕੋਲ।
ਤੇ ਸਾਰੇ ਹੀ ਜਾ ਰਹੇ, ਪੰਜ ਸੱਤ ਘਰ ਸਾਰੇ?
ਸਾਰੇ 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 ਕਿਸੇ ਨੇ ਨਹੀਂ ਦੱਸਿਆ। ਹੁਣ ਦੇਖੋ
ਜਿੰਦਰ ਪਾਣੀ ਰਹੇਗਾ ਉਨੀ ਦੇਰ ਜਾਣਾ ਵਾ।
ਆਹ ਜੇ ਜਦੋਂ ਪਾਣੀ ਰਹੇਗਾ ਹੁਣ ਚਿਰ ਤੱਕ ਹੀ ਹੈ ਬਸ, ਫਿਰ ਮੁੜ ਕੇ ਇੱਧਰ ਹੀ ਆ ਜਾਣਾ।
ਹੂੰ। ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
ਅਸੀਂ ਜੰਪਾਲ ਤੋਂ ਇੱਥੇ ਆ ਜੀ ਬਚਪਨ ਤੋਂ।
ਦੱਸਿਆ ਤੇ ਐ ਨੇ।
ਪਹਿਲੇ ਵੀ ਆਂਦਾ ਪਾਣੀ, ਪਹਿਲੇ ਵੀ ਹੋਇਆ, ਬੜੀ ਵਾਰੀ ਹੁੰਦਾ ਇੱਥੇ, ਇਦਾਂ ਹੀ ਹੋਣ ਹੁੰਦਾ।
ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਭੇਜੀ ਗਈ ਹੈ ਹੁਣ ਤੱਕ ਕੋਈ?
ਕੋਈ ਕੱਖ ਨਹੀਂ ਭੇਜਦਾ ਸਾਨੂੰ ਯਾਰ, ਗਰੀਬਾਂ ਨੂੰ ਕੋਈ ਕੱਖ ਨਹੀਂ ਭੇਜਦਾ। ਹਾਂ,
ਅਗਰ ਪਾਣੀ ਵੱਧ ਜਾਂਦਾ ਤਾਂ ਫਿਰ ਇੱਥੋਂ ਤੱਕ।
ਜੇ ਇੱਥੇ ਨੁਕਸਾਨ ਵੀ ਸਾਡਾ ਹੋ ਜਾਣਾ ਤਾਂ ਵੀ ਕੋਈ ਕੱਖ ਨਹੀਂ ਭੇਜਦਾ ਯਾਰ। ਇਦਾਂ ਹੀ ਆਪੇ ਰੱਬ ਨੂੰ ਹੀ ਉਹ ਰੱਬ ਦੇਣ ਦਾ, ਜਿੱਦਾਂ ਰੱਬ ਖਾਣ ਦੇ ਭਰਾ, ਇਹੋ ਚੱਕਰ ਆ। ਕੋਈ ਕਿਹੜਾ ਨਹੀਂ,
ਪੁਲ- police ਤੋਂ ਇਲਾਵਾ ਕੋਈ ਹੋਰ ਅਧਿਕਾਰੀ ਇੱਥੇ ਆਇਆ ਮੌਕੇ ਤੇ?
ਹੋਰ ਕੋਈ ਨਹੀਂ ਆਇਆ। police ਤੋਂ ਬਿਨਾਂ ਕੋਈ ਨਹੀਂ ਆਉਂਦਾ, ਜਾਂ ਤੁਸੀਂ ਆਉਂਦੇ ਹੋ ਜਾਂ police ਵਾਲੇ ਆਉਂਦੇ ਵਿਚਾਰੇ, ਉਹ ਐਸਐਚਓ ਆਉਂਦੇ ਬ੍ਰਹਮਪੁਰੋਂ ਮਦਦ ਵਾਸਤੇ ਵੀ ਜਾਓ ਡੰਗਰ ਪਿੱਛੇ ਕਰ ਲਓ, ਮਾਲ ਬੱਚਾ ਪਿੱਛੇ ਕਰ ਲਓ, ਆਪਣਾ ਸਮਾਨ ਸਮੂਨ ਪਿੱਛੇ ਚੁੱਕ ਲਓ। ਇਹੋ ਚੱਕਰ ਹੁਣ ਕਿ ਵਿਚਾਰੇ ਉਹ ਇੰਨਾ ਹੈਲਪ ਕਰ ਜਾਂਦੇ ਆਣ ਕੇ ਉਹ ਵੀ। ਹਾਂਜੀ।
ਠੀਕ ਆ ਭਾਜੀ।
ਸਾਡੀ ਨਾ ਆਰ ਟੀ ਟੀਮ ਹੈ, ਰੈਪਿਡ ਰਿਸਪੌਂਸ ਟੀਮ, ਸਾਡੇ ਐਸਐਮਓ ਦੀ ਨਿਗਰਾਨੀ ਤੇ ਲੱਗੀ ਹੈ ਟੀਮ। ਕਿਸੇ ਵੀ ਤਰ੍ਹਾਂ ਦਾ ਕੋਈ ਫਲੱਡ ਦਾ ਕੋਈ ਚਾਂਸ ਬਣਦਾ ਹੈ, ਤੇ ਉੱਥੇ ਸਾਡੀ ਟੀਮ, ਤਿੰਨ ਚਾਰ ਟੀਮਾਂ ਬਣੀਆਂ ਸਾਡੀਆਂ, ਤੇ ਆਪਾਂ ਰਿਸਪੌਂਸ ਕਰਨਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ, ਕਿਸੇ ਵੀ ਤਰ੍ਹਾਂ ਦਾ ਕੁਝ ਹੁੰਦਾ ਹੈ, ਤੇ ਸਾਡੀ ਟੀਮ ਬਿਲਕੁਲ ਤਿਆਰ ਹੈ। ਵੈਸੇ ਤੇ ਦੇਖਦੇ ਪਏ ਆ ਲੈਵਲ ਜਿਹੜਾ ਪਾਣੀ ਦਾ ਉੱਥੇ ਤੇ ਉੱਥੇ ਹੀ ਹੈ, ਵਧਿਆ ਨਹੀਂ ਹੈ, ਮੈਨੂੰ ਲੱਗਦਾ ਕਿ ਘਟ ਗਿਆ ਅੱਗੇ ਨਾਲੋਂ। ਜੇ ਫਿਰ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਐਮਰਜੈਂਸੀ ਬਣਦੀ ਹੈ ਤੇ ਆਪਣੀ ਪੀਐਸਸੀ ਬਹਿਰਾਮਪੁਰ ਦੀ ਟੀਮ, ਤਿੰਨ ਚਾਰ ਟੀਮਸ ਬਣੀ ਦੀਆਂ, ਉਹ ਬਿਲਕੁਲ ਤਿਆਰ ਹੈ। ਫਸਟ ਏਡ ਬਾਕਸ ਸਾਡੇ, ਐਂਬੂਲੈਂਸ ਵਗੈਰਾ ਸਭ ਰੈਡੀ ਹੈ।
ਸ਼ੈਲਟਰ ਬਣਾਏ ਗਏ ਨੇ? ਸ਼ੈਲਟਰ ਕਿਹੜੀ ਕਿਹੜੀ ਜਗ੍ਹਾ?
ਸ਼ੈਲਟਰ ਹੋਮ ਬਣੇ ਆ ਸਰ, ਇੱਕ ਇੱਥੇ ਬਣਿਆ ਆਪਣੇ ਮਕੋੜਾ, ਇੱਕ ਬਣਿਆ ਚੌਕਰਾ।
ਫਿਲਹਾਲ ਸਥਿਤੀ ਕੀ ਹੈਗੀ ਇਸ ਵਕਤ?
ਸਥਿਤੀ ਨਾਰਮਲ ਹੈ, ਕੋਈ ਡਰਨ ਵਾਲੀ ਗੱਲ ਨਹੀਂ।
ਉਹ ਗੁਜਰਾਂ ਡੇਰੇ ਹੱਥਾਂ ਲੈ ਕੇ ਨੇ
ਟਾਲੇ ਸਰ, ਦੋ ਚਾਰ ਗੁਜਰਾ ਡੇਰੇ ਗਾਂਹ ਲੈ ਗਏ ਆਪਾਂ। ਹਾਂਜੀ, ਸਭ ਜਗ੍ਹਾ ਠੀਕ ਹੈ।
ਸੱਖੇ ਜਗ੍ਹਾ ਬਚਾਤਾ। ਕੀ ਨਾਮ ਸਰ ਆਪਣਾ?
ਡਾਕਟਰ ਅਮੀ ਨਾਮ ਹੈ ਇਹਦਾ ਸਰ।
ਠੀਕ ਠੀਕ, ਬਹੁਤ ਠੀਕ।
ਹਾਂਜੀ।
ਆਪ ਮੌਕਾ ਵੇਖਣ ਆਇਆ ਸਾਰੇ। ਅ, ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ 'ਚ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਹੈ ਅਸੀਂ ਇੱਥੇ ਡਿਪਿਊਟ ਕਰ ਦਿੱਤੀਆਂ। ਸਾਡਾ ਰੈਵਨਿਊ ਸਟਾਫ, ਸਾਡਾ ਜਿਹੜਾ ਐਕਸੀਅਨ ਕੰਸਰਨ ਨੇ ਮਾਈਨਿੰਗ ਵਾਲੇ, ਉਹ ਉੱਥੇ ਨੇ ਸਾਡੇ ਨਾਲ, ਆਪਣੇ ਹਲਕਾ ਇੰਚਾਰਜ ਨੇ, ਐਸਡੀਐਮ ਸਾਹਿਬ ਨੇ ਆਪ ਇੱਥੇ ਸਾਰੇ ਆਣ ਕੇ ਅਸੀਂ ਵੇਖਿਆ। ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ ਗੱਲ ਕਰੀਏ ਪਿੰਡਾਂ ਦੀ, ਉਹ ਜਿਹੜੇ ਲੋਕ ਨੇ ਉਹ ਹਾਈ ਲਾਈਨ 'ਤੇ ਨੇ, ਉਹਨਾਂ ਦੇ ਨਾਲ ਫੋਨ 'ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਜਿਹੜੀਆਂ ਅਸੀਂ ਬੋਟਸ ਆ, ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀ ਹੈ ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਨਾਲ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਉਹਨਾਂ ਨੂੰ ਲੋੜ ਹੈ, ਉਹ ਸਾਰੀ ਪ੍ਰੋਵਾਈਡ ਕਰਵਾ ਦਿੱਤੀ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੱਧ ਰਿਹਾ ਕਿ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ, ਅਸੀਂ ਖੁਦ ਵੇਖਿਆ ਕਿ ਉਹ ਜਿਹੜਾ ਪਾਣੀ ਰਿਸੀਡ ਕਰ
ਪੂਰੇ ਜ਼ਿਲ੍ਹੇ ਸਥਿਤੀ ਕੰਟਰੋਲ ਚ ਹੈ ਜੀ, ਪੂਰੇ ਜ਼ਿਲ੍ਹੇ 'ਚ ਗੁਰਦਾਸਪੁਰ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।